ਜੋ ਮੰਤਰੀ ਸਾਹਿਬ ਬੈਠੇ ਆ, ਮੇਅਰ ਸਾਹਿਬ ਬੈਠੇ, ਡੀਸੀ ਸਾਹਿਬ ਬੈਠੇ ਆ, ਹਰ ਵਾਰ ਮੀਟਿੰਗ ਹੁੰਦੀ ਆ, ਉਹੀ ਮਸਲੇ ਹੁੰਦੇ ਆ, ਉਹ ਮਤਲਬ ਪੂਰੇ ਨਹੀਂ ਹੁੰਦੇ। ਚਲੋ, ਸਾਰੇ ਸਾਥੀਆਂ ਨੇ ਕਹਿ ਦਿੱਤਾ, ਆਪਾਂ ਟਾਈਮ ਨਹੀਂ ਬਰਬਾਦ ਕਰਨਾ ਜ਼ਿਆਦਾ। ਮੈਂ ਇੱਕ ਬੇਨਤੀ ਕਰਨੀ ਆ, ਸਾਡਾ ਲਾਡੋਵਾਲੀ ਰੋਡ ਤੇ ਗੁਰਦੁਆਰਾ ਸਾਹਿਬ ਪੈਂਦਾ ਜੀ, ਤੇ ਸਾਡੇ ਬੱਲਾ ਤੋਂ ਸੰਤ ਨਿਰੰਜਨ ਦਾਸ ਜੀ ਇੱਕ ਟ੍ਰੇਨ ਲੈ ਕੇ ਜਾਂਦੇ ਆ ਜੀ ਨੌ ਤਰੀਕ ਨੂੰ। ਮੈਂ ਪਿਛਲੀ ਵਾਰ ਵੀ ਬੇਨਤੀ ਕੀਤੀ ਸੀ, ਪਰ ਜਿੱਦਾਂ ਗੱਲ ਕਰਦੇ ਵੀ ਗੱਲਾਂ ਇੱਥੇ ਤੱਕ ਹੋ ਕੇ ਖਤਮ ਹੋ ਜਾਂਦੀਆਂ, ਕਾਗਜ਼ੀ ਕਾਰਵਾਈ ਕਰ ਲੈਂਦੇ, ਪਰ ਅੱਗੇ ਜ਼ਮੀਨੀ ਪੱਧਰ ਦੇ ਉੱਪਰ ਕੋਈ ਇੰਪਲੀਮੈਂਟੇਸ਼ਨ ਨਹੀਂ ਹੁੰਦੀ। ਜਦੋਂ ਸੰਤ ਆਉਂਦੇ ਆ ਜੀ, ਉੱਥੇ ਆ ਕੇ ਇੱਕ ਪੈਦਲ ਮਾਰ- ਅਹ ਤੁਰ ਕੇ ਜਾਂਦੇ ਆ ਤੇ ਸਿਕਿਉਰਿਟੀ ਜ਼ੀਰੋ ਹੁੰਦੀ ਹੈ ਜੀ। ਸਾਡੇ ਆਪਣੇ ਲੈਵਲ ਦੇ ਜੋ ਉਹਨਾਂ ਦੇ ਵਰਕਰ ਆ, ਉਹ ਸਿਕਿਉਰਿਟੀ ਕਰਦੇ ਆ ਜੀ। ਤੇ ਪਿਛਲੇ ਬੇਨਤੀ ਕੀਤੀ ਸੀਗੀ ਅਸੀਂ, ਸਾਡੇ ਅੰਕਲ ਜੀ ਉੱਥੇ ਸਵਾਗਤ ਕਰਦੇ ਆ, ਅਸੀਂ ਨਾਲ ਹੁੰਦੇ ਸੀ ਸਤਪਾਲ ਜੀ, ਇਹਨਾਂ ਨੂੰ ਪਤਾ ਸਾਰੇ ਕਿ ਪੰਦਰਾਂ ਵੀਹ ਸਾਲ ਤੋਂ ਜਿੰਨਾ ਸਾਡੇ ਕੋਲ ਅਸੀਂ ਕਰਦੇ ਹਾਂ। ਪਰ ਪ੍ਰਸ਼ਾਸਨ ਜੇ ਉੱਧਰ ਉਹ ਰੋਡ ਕਲੀਅਰ ਕਰਾ ਦੇਵੇ, ਕਿਉਂਕਿ ਕਾਫੀ ਸੰਗਤ ਹੁੰਦੀ ਹੈ ਨਾਲ ਜਾਂਦੀ, ਮੁੰਡੇ ਆਉਂਦੇ ਆ ਕਈ ਹੋਰ ਹੁੰਦੇ, ਫਿਰ ਉੱਥੇ ਆਪਣੇ ਮਦਨਪੁਰ ਦੇ ਚੌਂਕ 'ਚ ਆ ਕੇ ਨਾ ਕੰਬਾਈਨਡ ਹੋ ਜਾਂਦਾ ਤਾਂ ਲੜਾਈ ਦਾ ਕਾਰਨ ਬਣਦਾ। ਸੰਤਾਂ ਨੂੰ ਵੀ ਸੇਫਲੀ ਆਪਾਂ ਸਟੇਸ਼ਨ ਤੱਕ ਪਹੁੰਚਾਉਣਾ ਹੈ ਤੇ ਇੱਦਾਂ ਦਾ ਮੈਂ ਸਮਾਜ ਵਿੱਚ ਨਾ ਜਾਵੇ ਵੀ ਇਹ ਕੋਈ ਹੁੱਲੜਬਾਜ਼ੀ ਹੋ ਗਈ। ਕੋਈ ਜਦੋਂ ਹੁੱਲੜਬਾਜ਼ੀ ਜਦੋਂ ਹੁੰਦੀ, ਜਦੋਂ ਤੁਸੀਂ ਪ੍ਰਸ਼ਾਸਨ ਨੂੰ ਪਤਾ ਹੁੰਦਾ ਵੀ ਇਹ ਚੀਜ਼ ਜਾ ਰਹੀ ਹੈ, ਜਦੋਂ ਕੋਈ ਮੁੱਖ ਮੰਤਰੀ ਜਾਂਦਾ, ਕੋਈ ਮੰਤਰੀ, ਉਦੋਂ ਫਟਾਫਟ ਬੰਦ ਕਰਾਉਂਦੇ ਜੀ, ਇੱਧਰ ਕੋਈ ਲੰਘੇ ਨਾ ਜੀ, ਉਹ ਅੱਧਾ ਘੰਟਾ ਪਹਿਲੇ ਬੰਦ ਕਰਾਉਂਦੇ, ਤੇ ਸੰਤਾਂ ਦੇ ਵੇਲੇ ਤੁਸੀਂ ਬੰਦ ਹੀ ਨਹੀਂ ਕਰੋ। ਇਸ ਕਰਕੇ ਡੀਸੀ ਸਾਹਿਬ, ਜੇ ਮੇਅਰ ਸਾਹਿਬ ਨਵੇਂ ਬਣੇ, ਮੇਅਰ ਸਾਹਿਬ ਤੁਸੀਂ ਵੀ ਇੱਕ ਮਿਸਾਲ ਪੇਸ਼ ਕਰ ਦਿਓ ਜੀ, ਮੇਅਰ ਬਣੇ ਆ ਕੋਈ, ਉੱਥੇ ਕੋਈ ਚੂਨਾ ਪਵਾ ਲਓ, ਕੋਈ ਜਾਲ ਲਵਾ ਲਓ, ਪਤਾ ਲੱਗ ਜਵੇ ਜੀ ਸਵਾਗਤ ਹੋ ਰਿਹਾ। ਨੌ ਤਰੀਕ ਲਈ ਹੈ ਜੀ। ਬਾਕੀ ਸਾਡੇ ਜਿੰਨੇ ਵੀ ਆਏ, ਇਹ ਸਾਰੀ ਇਹ ਮੀਟਿੰਗ ਆ ਜੀ, ਪੂਰੇ ਜਿਹੜੇ ਰਵਿਦਾਸੀਆ ਸਮਾਜ ਦੇ ਆਗੂ ਉਹਨਾਂ ਦੀ ਆ, ਉਹਨਾਂ ਜੋ ਸੁਝਾਅ ਦਿੱਤੇ ਆ, ਅਸੀਂ ਉਮੀਦ ਕਰਦੇ ਵੀ ਤੁਸੀਂ ਜ਼ਰੂਰ ਪੂਰੇ ਕਰੋਗੇ ਜੀ। ਜੈ ਭੀਮ, ਜੈ ਭਾਰਤ।